ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਗਣਤੰਤਰ ਦਿਵਸ ਤੇ ਹੁਸ਼ਿਆਰਪੁਰ ਵਿੱਚ ਕੌਮੀ ਤਿਰੰਗਾ ਲਹਿਰਾਉਂਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਮੌਕੇ ਪੰਜਾਬ ਦੇ ਸੰਵਿਧਾਨਕ ਅਧਿਕਾਰਾਂ ਦੀ ਜ਼ੋਰਦਾਰ ਢੰਗ ਨਾਲ ਪੁਸ਼ਟੀ ਕਰਦਿਆਂ ਆਪਣੀ ਸਰਕਾਰ ਦੇ ਸ਼ਾਸਨ ਰਿਕਾਰਡ ਦਾ ਵਿਸਥਾਰਪੂਰਵਕ ਵੇਰਵਾ ਦਿੱਤਾ। ਇਕੱਠ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਦੇਸ਼ ਅਤੇ ਇਸ ਦੇ ਲੋਕਾਂ ਪ੍ਰਤੀ ਅਥਾਹ ਯੋਗਦਾਨ ਦੇ ਬਾਵਜੂਦ ਪੰਜਾਬ ਕੋਲ ਆਪਣੀ ਰਾਜਧਾਨੀ ਨਹੀਂ ਹੈ। ਆਜ਼ਾਦੀ ਤੋਂ ਬਾਅਦ ਪੰਜਾਬ ਨੂੰ ਗੈਰ ਕਾਨੂੰਨੀ ਤੌਰ ਤੇ ਇਸ ਤੋਂ ਵਾਂਝਾ ਰੱਖਿਆ ਗਿਆ ਹੈ।
ਇੰਨੀਆਂ ਕੁਰਬਾਨੀਆਂ, ਇੰਨੀਆਂ ਪ੍ਰਾਪਤੀਆਂ, ਦੇਸ਼ ਨੂੰ ਇੰਨੀ ਸੇਵਾ ਦੇ ਬਾਵਜੂਦ ਵੀ ਤੁਸੀਂ ਹੈਰਾਨ ਹੋ ਜਾਓਗੇ ਸੋਚ ਕੇ ਕਿ ਪੰਜਾਬ ਪਹਿਲਾ ਸੂਬਾ ਜਿਹਦੇ ਕੋਲ ਆਪਣੀ ਰਾਜਧਾਨੀ ਹੈ ਨਹੀਂ, ਪੰਜਾਬ ਦੀ ਰਾਜਧਾਨੀ ਹੈ ਨਹੀਂ। ਔਰ ਰਾਜਧਾਨੀ ਨੂੰ ਖੋਹਣ ਵਾਸਤੇ ਨਿੱਤ ਨਵੀਂ ਕੋਈ ਸਕੀਮ ਕੱਢ ਲੈਂਦੇ ਆ। ਆਹ ਕਾਨੂੰਨ ਆਊਗਾ, ਆ ਚੰਡੀਗੜ੍ਹ ਨੂੰ ਅਸੀਂ ਅਲੱਗ ਕਰ ਦਾਂਗੇ, ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਕ ਹੈ ਉਹ ਹੁਣ ਸੈਂਟਰ ਦੇ ਥੱਲੇ ਆ ਜਾਊਗਾ, ਉਹਦੇ ਥੱਲੇ ਆ ਜਾਊਗਾ। ਫਿਰ ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਜਿਹਦਾ ਹੁਸ਼ਿਆਰਪੁਰ ਨਾਲ ਬਹੁਤ ਪੁਰਾਣਾ ਨਾਤਾ ਹੈ, ਉਹਦਾ ਰੌਲਾ ਪੈ ਜਾਂਦਾ। ਸੋ ਮੈਂ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਜਿਹੜੀ ਹੈ ਉਹਨੂੰ ਦਿਵਾਉਣ ਵਾਸਤੇ ਵੀ ਅਸੀਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ, ਜਿੱਥੇ ਤੱਕ ਸਾਨੂੰ ਜੋ ਸਾਨੂੰ ਕਰਨਾ ਪਿਆ ਉਹਦੇ ਵਾਸਤੇ ਅਸੀਂ ਕਰਾਂਗੇ। ਪੰਜਾਬ ਇੱਕ ਇਹੋ ਜਿਹਾ ਸੂਬਾ ਜਿਹਦੀ ਆਪਦੀ ਹਾਈ ਕੋਰਟ ਹੈ ਨਹੀਂ। ਨਾਰਥ ਈਸਟ ਦੇ ਛੋਟੇ ਛੋਟੇ ਸੂਬੇ ਨੇ, ਉਹਨਾਂ ਕੋਲ ਆਪਣੀ ਆਪਣੀ ਹਾਈ ਕੋਰਟ ਹੈ। ਸਾਡੀ ਹਾਈ ਕੋਰਟ ਵੀ ਉਹ ਪੰਜਾਬ ਹਰਿਆਣਾ ਹਾਈ ਕੋਰਟ ਹੈ, ਇੰਨਾ ਜ਼ਿਆਦਾ ਉੱਥੇ ਰਸ਼ ਹੈ, ਇੰਨਾ ਜ਼ਿਆਦਾ ਫਾਈਲਾਂ ਪਈਆਂ ਨੇ ਕਿ ਜੱਜਸ ਜਾਂ ਵਕੀਲ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਵੱਸ ਦੀ ਗੱਲ ਹੀ ਹੈ ਨਹੀਂ। ਉਹ ਪੈਂਡਿੰਗ ਕੇਸ ਇੰਨੇ ਹੋ ਗਏ, ਕਈ ਸਾਲ ਲੱਗ ਜਾਣਗੇ ਉਹਨਾਂ ਕੇਸਾਂ ਦਾ ਨਿਪਟਾਰਾ ਕਰਦੇ ਹੋਏ। ਸੋ ਮੈਂ ਅੱਜ ਫੇਰ ਦੇਸ਼ ਦੇ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹੋਇਆ ਜਿਨ੍ਹਾਂ ਨੇ ਸੁਪਨਾ ਲਿਆ ਸੀ ਕਿ ਆਜ਼ਾਦ ਦੇਸ਼ ਦੇ ਵਾਸੀ ਹੋਈਏ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਯਾਦ ਕਰਦੇ ਹੋਏ ਮੈਂ ਸ਼ਹੀਦ ਆਜ਼ਮ ਦੀਆਂ ਦੋ ਲਾਈਨਾਂ ਨਾਲ ਮੈਂ ਸਮਾਪਤੀ ਕਰੂੰਗਾ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਲਿਖਿਆ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਆਓ ਆਪਣੇ ਦੇਸ਼ ਦੀ ਧਰਤੀ ਨੂੰ ਪਿਆਰ ਕਰੀਏ, ਇਸ ਸੋਹਣੇ ਦੇਸ਼ ਦੇ ਲੋਕਾਂ ਨੂੰ ਪਿਆਰ ਕਰੀਏ, ਇਸ ਦੇਸ਼ ਦੀ ਤਰੱਕੀ ਦੀ ਕਾਮਨਾ ਕਰੀਏ। ਮੈਂ ਸਾਰਿਆਂ ਨੂੰ ਅੱਜ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਬਹੁਤ ਬਹੁਤ ਵਧਾਈ ਵੀ ਦਿੰਨਾ ਤੇ ਆਉਣ ਵਾਲੇ ਦਿਨਾਂ ਦੀ ਕਾਮਨਾ ਕਰਦਾ, ਅਰਦਾਸ ਕਰਦਾ ਕਿ ਪੰਜਾਬ ਤਰੱਕੀਆਂ ਦੀਆਂ ਬੁਲੰਦੀਆਂ ਨੂੰ ਛੋਵੇ। ਸਾਡੇ ਪੰਜਾਬ ਦੇ ਜਿਹੜੇ ਵਾਸੀ ਨੇ, ਉਹ ਹਰ ਫੀਲਡ ਦੇ ਵਿੱਚ ਮੱਲਾਂ ਮਾਰਨ ਤੇ ਪੰਜਾਬ ਜਿਹੜਾ ਫਿਰ ਦੁਬਾਰੇ ਰੰਗਲਾ ਪੰਜਾਬ ਬਣ ਕੇ ਦੇਸ਼ ਨੂੰ ਲੀਡ ਕਰੇ। ਜੇ ਪੰਜਾਬ ਨੰਬਰ ਇੱਕ ਬਣੂਗਾ ਤਾਂ ਦੇਸ਼ ਨੰਬਰ ਇੱਕ ਬਣੂਗਾ। ਬਹੁਤ ਬਹੁਤ ਵਧਾਈਆਂ। ਜੈ ਹਿੰਦ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ।